ਭਾਈ, ਤੁਹਾਡੀ ਲੋਈ ਚੱਕੇ ਚ ਆ ਚੱਲੀਏ।
ਇੱਧਰ ਆ, ਗੱਲ ਸੁਣ ਯਾਰ, ਤੇਰੀ ਬੜੀ ਮਿਹਰਬਾਨੀ, ਤੂੰ ਮੇਰੀ ਜਾਨ ਬਚਾਤੀ ਆ। ਕੰਮ ਕੀ ਕਰਦਾ ਵਾਂ?
ਭਾਈ, ਕੰਮ ਕੋਈ ਨਹੀਂ ਕਰਦਾ, ਕੰਮ ਲੱਭਦਾ ਪਿਆ।
ਮੈਂ ਤੈਨੂੰ ਦਸ ਹਜ਼ਾਰ ਤੇ ਕੰਮ ਲਵਾਵਾਂ?
ਲਵਾ ਦੋ ਭਾਜੀ।
ਚੱਲ ਬਹਿ ਮਗਰ ਮੋਟਰਸਾਈਕਲ ਦੇ। ਮੋਟਰਸਾਈਕਲ ਦੇ ਕੋਲ ਖਲੋ ਤੇ ਮੈਂ ਹੁਣੇ ਆਇਆ ਦੁਕਾਨ ਤੇ ਗੱਲ ਕਰਕੇ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਇੱਕ ਮੈਂ ਤੁਹਾਡੇ ਨਾਲ ਗੱਲ ਕਰਨੀ, ਇੱਧਰ ਆਇਓ। ਭਾਜੀ, ਇੱਕ ਮੈਨੂੰ ਤੁਹਾਡੇ ਨਾਲ ਕੰਮ ਸੀ। ਮੇਰਾ ਨਾ ਭਰਾ ਵਾ, ਉਹ ਖੜਾ।
ਹਾਂਜੀ, ਦੱਸੋ। ਅੱਛਾ।
ਤੇ ਸਾਡਾ ਨਾ ਪਿਓ ਬਿਮਾਰ ਆ, ਅਸੀਂ ਉਹਦਾ ਆਪਰੇਸ਼ਨ ਕਰਵਾਉਣਾ ਵਾ, ਇਲਾਜ ਕਰਵਾਉਣਾ ਵਾ, ਤੇ ਉਹਨੂੰ ਤੁਸੀਂ ਕੰਮ ਤੇ ਰੱਖ ਲਓ।
ਬੰਦੇ ਦੀ ਤਾਂ ਵੈਸੇ ਵੀ ਸਾਨੂੰ ਲੋੜ ਸੀ।
ਕਿੰਨੀ ਤਨਖਾਹ ਦਵੋਗੇ?
ਦਸ ਹਜ਼ਾਰ ਰੁਪਈਆ ਤਨਖਾਹ ਮਹੀਨੇ ਦੀ ਦਿਆ ਕਰਾਂਗੇ।
ਅਸੀਂ ਨਾ ਬਾਪੂ ਦਾ ਆਪਰੇਸ਼ਨ ਕਰਾਉਣਾ, ਹੱਥ ਜੋੜ ਕੇ ਬੇਨਤੀ ਆ, ਤੇ ਮੈਨੂੰ ਨਾ ਵੀਹ ਹਜ਼ਾਰ ਰੁਪਈਆ ਦੋ ਮਹੀਨੇ ਦੀ ਤਨਖਾਹ ਐਡਵਾਂਸ ਦੇ ਦਿਓ, ਬੰਦਾ ਤੁਹਾਡੇ ਕੋਲ ਪੱਕਾ ਹੀ ਰਹੇਗਾ।
ਜਿਹਨੇ ਮੁੰਡੇ ਨੇ ਕੰਮ ਕਰਨਾ, ਉਹ ਤਾਂ ਮੁੰਡਾ ਲੈ ਕੇ ਆ।
ਭਾਜੀ, ਆ ਜੇ ਮੁੰਡਾ।
ਰੋਸ਼ਨ, ਉਹ ਮੁੰਡੇ ਨੂੰ ਲੈ ਜਾ ਉਧਰ, ਕੰਮ ਕਰਾ ਤੂੰ।
ਭਾਜੀ, ਮੈਂ ਹੁਣ ਤੁਹਾਨੂੰ ਬੰਦਾ ਦੇ ਦਿੱਤਾ, ਮੈਂ ਇਲਾਜ ਕਰਾਉਣਾ ਆਪਣੇ ਪਿਓ ਦਾ, ਮੈਨੂੰ ਵੀਹ ਹਜ਼ਾਰ ਰੁਪਈਆ ਦੇ ਦਿਓ ਹੁਣ ਐਡਵਾਂਸ।
ਲਓ, ਹੁਣੇ ਲੈ ਲਓ ਜੀ।
ਧੰਨਵਾਦ ਬਹੁਤ ਬਹੁਤ।
ਅੱਜ ਮਹੀਨਾ ਹੋ ਗਿਆ, ਅੱਜ ਬਾਊ ਜੀ ਕੋਲ ਤਨਖਾਹ ਲੈ ਕੇ ਆਨੇ ਆ। ਬਾਊ ਜੀ।
ਹਾਂਜੀ।
ਹੁਣ ਮਹੀਨਾ ਹੋ ਗਿਆ, ਹੁਣ ਤਨਖਾਹ ਦੇ ਦਿਓ ਸਾਨੂੰ ਵੀ।
ਉਹ ਕਿਹੜੀ ਤਨਖਾਹ? ਤੇਰਾ ਭਰਾ ਵੀਹ ਹਜ਼ਾਰ ਰੁਪਈਆ ਐਡਵਾਂਸ ਲੈ ਗਿਆ।
ਕਿਹੜਾ ਭਰਾ?
ਉਹ ਜਿਹੜਾ ਤੈਨੂੰ ਇੱਥੇ ਕੰਮ ਤੇ ਛੱਡ ਕੇ ਗਿਆ ਸੀ।